ਪੈਰ ਦੀ ਮੋਚ ਤੇ ਮਾੜੀ ਸੋਚ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ, ਹਨਾ। ਵਾਕਈ ਸਹੀ ਗੱਲ ਆ। ਬੰਦੇ ਦੀ ਬਾਈ ਸੋਚ ਖੇਡਦੀ ਜ਼ਿੰਦਗੀ 'ਚ, ਜਿੰਨਾ ਕੁ ਮੇਰਾ ਤਜਰਬਾ।
ਹਾਂਜੀ।
ਜੇ ਤੁਹਾਡੀ ਸੋਚ ਮਾੜੀ ਆ ਨਾ, ਕਿਸੇ ਪਾਸੇ ਤੁਹਾਡਾ ਭਲਾ ਹੋ ਹੀ ਨਹੀਂ ਸਕਦਾ ਉਹ। ਮੈਨੂੰ ਇੱਕ ਦਿਨ ਬੰਦਾ ਮਿਲਿਆ ਤੇ ਉਹ ਨਾ ਵਿਚਾਰਾ ਪਟਵਾਰੀ ਨਾਲ ਲੱਗਿਆ ਵਾ।
ਅੱਛਾ।
ਪਟਵਾਰੀ ਨੀ ਗਾ, ਸਹਾਇਕ ਰੱਖ ਲੈਂਦੇ ਆਪਦੇ ਨਾਲ।
ਰੱਖ ਲੈਂਦੇ ਆ ਮੁੰਡੇ।
ਤੇ ਮੈਨੂੰ ਪਤਾ ਸੀ ਉਹ ਦਾਰੂ ਤੜਕੇ ਹੀ ਪੀਂਦਾ ਸੀ।
ਅੱਛਾ।
ਪੈਗ ਤੜਕੇ ਹੀ ਲਾਉਂਦਾ ਸੀ ਉਹ ਕਈ ਸਾਲਾਂ ਦਾ। ਤੇ ਮੈਨੂੰ ਉਹਦੇ ਲੱਗਿਆ, ਮੈਂ ਕਿਹਾ ਯਾਰ ਇਹ ਸਿਆਣਾ ਹੋ ਗਿਆ ਹੋਣਾ। ਤੇ ਮੈਂ ਕਿਹਾ ਕੀ ਹਾਲ ਆ ਬੇਲੀਆ? ਕਹਿੰਦਾ ਠੀਕ ਆ। ਹੈ ਜ਼ਿਮੀਂਦਾਰ ਤੇ ਕਿੱਲਾ 2 ਕਿੱਲੇ ਜ਼ਮੀਨ ਆ ਉਹਦੇ ਕੋਲੇ।
ਅੱਛਾ।
ਤੇ ਮੈਂ ਕਿਹਾ ਕਿਵੇਂ ਤੇਰਾ ਪੈਗ ਪੁੱਗ ਫਿਰ? ਕਹਿੰਦਾ ਬਈ ਲਾ ਲਈਦਾ।
ਅੱਛਾ।
ਤੇ ਮੈਂ ਕਿਹਾ ਯਾਰ ਵੀ ਹੁਣ ਤਾਂ ਤੂੰ ਬੱਚਿਆਂ ਬਾਰੇ ਸੋਚਿਆ ਕਰ ਯਾਰ, ਵੀ ਗਲਤ ਆ ਉਮਰ ਚ ਪੀਣੀ। ਚੱਲ ਜਵਾਨੀ ਚ ਤੂੰ ਪੀ ਲਈ। ਮੈਨੂੰ ਹੌਲੀ ਕੁ ਦਿਨ ਕਹਿੰਦਾ ਬੱਚੇ ਬਾਈ ਸੈੱਟ ਆ।
ਅੱਛਾ।
ਦੋ ਬੇਟੀਆਂ ਸੀ ਉਹਦੇ। ਬੇਟਾ ਹਾਲੇ ਛੋਟਾ ਪੜ੍ਹੀ ਜਾਂਦਾ।
ਅੱਛਾ।
ਮੈਂ ਕੀ ਕਰਦੀ ਹੈ ਵੱਡੀ ਬੇਟੀ? ਕਹਿੰਦਾ ਬਾਈ ਉਹ ਆਸਟ੍ਰੇਲੀਆ ਉੱਠ ਗਈ।
ਅੱਛਾ।
ਤੇ ਮੈਂ ਕਿਹਾ ਦੂਜੀ?
ਹਾਂ।
ਕਹਿੰਦਾ ਉਹਦਾ ਸਟੱਡੀ ਵੀਜ਼ਾ ਆਉਣ ਵਾਲਾ ਅਮਰੀਕਾ ਦਾ, ਤੇ ਬੇਟਾ ਪੜ੍ਹੀ ਜਾਂਦਾ। ਮੈਂ ਫਿਰ ਹੌਲੀ ਕੁ ਦਿਨ ਕਹਤਾ, ਮੈਂ ਕਿਹਾ ਫਿਰ ਤੇਰੀ ਦਾਰੂ ਪੀਣੀ ਕੋਈ ਮਾੜੀ ਗੱਲ ਨਹੀਂ।
ਬਣਦੀ ਆ।
ਤੂੰ ਪੀ ਲਿਆ ਕਰ। ਉੱਥੇ ਹੀ ਇੱਕ ਅਫਸਰ ਆ ਬਹੁਤ ਵੱਡਾ, ਹੁਣ ਆਪਾਂ ਮਹਿਕਮੇ ਦਾ ਨਾਂ ਤਾਂ ਕੀ ਲੈਣਾ। ਉਹਨੇ ਸਾਰੀ ਉਮਰ ਲੋਕਾਂ ਤੋਂ ਪੈਸੇ ਲਏ ਆ। ਜਾਣੀ ਕਿ ਸਿੱਧਾ ਕੰਮ ਵੀ ਹੈ ਨਾ ਜੇ ਕਿਸੇ ਦਾ, ਤੇ ਉਹਨੇ ਟੁੱਚ ਡਾਹੁਣੀ ਹੈ ਜਾਣ ਕੇ, ਆਹ ਤਾਂ ਤੇਰਾ ਹੋ ਹੀ ਨਹੀਂ ਸਕਦਾ। ਬੰਦਾ ਪੂਰੀ ਖੁਸ਼ੀ ਨਾਲ ਆਉਂਦਾ ਤੇ ਉਦਾਸ ਕਰਕੇ ਤੋਰਦਾ। ਉਹਦੇ ਜਵਾਕ ਚਿੱਟਾ ਪੀਂਦੇ ਆ।
ਇਹ ਸੋਚ ਆ ਬੰਦੇ ਦੀ, ਬਰਾੜ ਸਾਹਿਬ।
ਮੈਂ ਸੋਚੀ ਜਾਂਦਾ, ਮੈਂ ਕਿਹਾ ਯਾਰ ਵੀ ਉਹ ਫੱਕਰ ਬੰਦਾ ਠੀਕ ਆ, ਲੋਕ ਉਹਨੂੰ ਵੀ ਕਹਿੰਦੇ ਸੀ, ਲੋਕਾਂ ਦਾ ਕੀ ਹੈ ਯਾਰ, ਲੋਕ ਤਾਂ ਆਪਦੇ ਹਿਸਾਬ ਨਾਲ ਬੰਦੇ ਦਾ ਜਿਹੜਾ ਕਰੈਕਟਰ ਆ ਨਾ, ਉਹ ਬਣਾ ਲੈਂਦੇ ਆ। ਜੇ ਤਾਂ ਹੁਣ ਮੈਂ ਆ, ਮੇਰੇ ਤੂੰ ਕੰਮ ਆਉਣਾ ਤੇ ਚਾਹੇ ਤੂੰ ਤੜਕੇ ਪੈਗ ਲਾਉਣਾ, ਮੈਂ ਕੰਮ ਕੱਢਣਾ, ਮੈਂ ਕਹੂੰਗਾ ਢਿੱਲੋਂ ਬਹੁਤ ਵਧੀਆ ਬੰਦਾ।
ਹਾਂ।
ਜੇ ਤੂੰ ਮੇਰੇ ਕਿਸੇ ਕੰਮ ਨਹੀਂ ਆਉਂਦਾ ਤਾਂ ਮੈਂ ਕਹੂੰਗਾ ਯਾਰ ਉਹ ਤਾਂ ਕੁਛ ਨਹੀਂ ਬੰਦਾ। ਚਾਹੇ ਮੈਂ ਤੈਨੂੰ ਕਦੇ ਬੁਲਾ ਕੇ ਵੀ ਨਹੀਂ ਵੇਖਿਆ। ਬਿਨਾਂ ਗੱਲਬਾਤ ਤੋਂ ਹੀ ਕੰਜਰ ਦੇ ਕਰੈਕਟਰ ਘੜ ਲੈਂਦੇ ਬੰਦੇ ਦਾ। ਪਰ ਉਦੋਂ ਦੀ ਗੱਲ ਮੇਰੇ ਯਾਦ ਆ ਰਹੀ ਆ, ਮੈਂ ਕਿਹਾ ਯਾਰ ਇਹਦੀ ਕਿਸਮਤ ਬੰਦੇ ਦੀ, ਉਹਨੇ ਮਾੜਾ ਵੀ ਨਹੀਂ ਕੀਤਾ ਕਿਸੇ ਦਾ, ਤੇ ਮੈਂ ਉਹ ਰਿਸ਼ਵਤ ਲੈਂਦਾ ਵੀ ਨਹੀਂ ਵੇਖਿਆ। ਬਹੁਤ ਵਾਰੀ ਕੰਮ ਧੰਦੇ ਵਾਲੇ ਆਉਂਦੇ ਆ ਨਾ, ਅਗਲਾ ਕਹਿੰਦਾ ਯਾਰ ਤੈਨੂੰ ਪਟਵਾਰੀ ਲੜੂਗਾ ਵੀ ਮਾੜੇ ਮੋਟੇ ਤਾਂ ਰੱਖ ਲਾ। ਕਹਿੰਦਾ ਯਾਰ ਆਪਦੀ ਮਰਜ਼ੀ ਨਾਲ ਦੇ ਜਾ ਭਾਈ, ਮੈਂ ਮੰਗਣੇ ਨਹੀਂ। ਤੇ ਉਹਦਾ ਪਤਾ ਵੀ ਨਹੀਂ ਲੱਗਦਾ ਵੀ ਦਾਰੂ ਪੀਤੀ ਵੀ ਆ। ਪਰ ਯਾਰ ਮੈਨੂੰ ਖੁਸ਼ੀ ਬਹੁਤ ਹੋਈ। ਮੈਂ ਕਿਹਾ ਯਾਰ ਇਹੋ ਜਿਹੇ ਬੰਦੇ ਦੇ ਬੱਚੇ ਵਾਕਈ ਸੈੱਟ ਹੁੰਦੇ ਹੁੰਦੇ ਆ। ਤੇ ਦੂਜੇ ਪਾਸੇ ਮੈਂ ਕਿਹਾ ਉਹ ਅਫਸਰ ਆ, ਲੱਖ ਰੁਪਏ ਤੋਂ ਉੱਤੇ ਤਨਖਾਹ ਉਹਦੀ, ਦੋ ਜਵਾਕ ਆ, ਦੋਵੇਂ ਚਿੱਟਾ ਪੀਂਦੇ ਆ। ਮੈਂ ਕਿਹਾ ਯਾਰ ਵਾਕਈ ਸੋਚ ਖੇਡਦੀ ਆ। ਫਿਰ ਮੈਨੂੰ ਉਹ ਕਹਾਵਤ ਜਿਹੀ ਯਾਦ ਆਈ ਹਨਾ, ਪੈਰ ਦੀ ਮੋਚ ਤੇ ਮਾੜੀ ਸੋਚ। ਮੈਂ ਕਿਹਾ ਯਾਰ ਬੰਦੇ ਨੂੰ ਵਾਕਈ ਲੈ ਕੇ ਬਹਿ ਜਾਂਦੀ।
ਲੈ ਕੇ ਬਹਿ ਜਾਂਦੀ ਬਈ।
ਸੋਚ ਵਧੀਆ ਰੱਖੋ, ਤੁਹਾਡੀ ਸੋਚ ਨੇ ਖੇਡਣਾ।
ਸੋਚ ਨੇ ਖੇਡਣਾ, ਨੀਅਤ ਨੇ ਖੇਡਣਾ। ਉਹਦੀ ਨੀਅਤ ਸਾਫ਼ ਆ ਮੁੰਡੇ ਦੀ, ਦੇਖ ਉਹਦੇ ਬੱਚੇ ਆਸਟ੍ਰੇਲੀਆ,
ਜਦੋਂ ਛੋਟੇ ਸੀ ਉਦੋਂ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ, ਹੁਣ ਇੰਨਾ ਕੁ ਸਿੱਖ ਗਏ ਵੀ ਜਿਹੜੀ ਤੁਹਾਡੀ ਸੋਚ ਆ ਨਾ, ਉਹਨੇ ਖੇਡਣਾ।
ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੇ ਤੁਸੀਂ ਭਲਾ ਸੋਚਦੇ ਆ ਤਾਂ ਤੁਹਾਡਾ ਭਲਾ ਹੀ ਹੋਊਗਾ। ਜੇ ਤੜਕੇ ਉੱਠ ਕੇ ਤੁਸੀਂ ਗਵਾਂਢੀ ਦਾ ਸੋਚਣ ਲੱਗ ਗਏ ਨਾ ਵੀ ਇਹਦਾ ਕਿਵੇਂ ਯਾਰ ਚੱਲਦੇ ਪਹੀਏ 'ਚ ਡੰਡਾ ਕਿਵੇਂ ਡਾਈਏ ਇਹਦੇ, ਹਨਾ, ਤੁਹਾਡਾ ਆਟੋਮੈਟਿਕਲੀ ਮਾੜਾ ਹੋ ਜਾਣਾ। ਹੋ ਸਕਦਾ ਤੁਹਾਨੂੰ ਕੋਈ ਬਿਮਾਰੀ ਘੇਰ ਲੇ। ਜਿਹੜੇ ਕਮੀਨੇ ਜਿਹੇ ਬੰਦੇ ਹੁੰਦੇ ਆ ਨਾ, ਇਹਨਾਂ ਨੂੰ ਬਿਮਾਰੀਆਂ ਵੀ ਬਹੁਤ ਘੇਰਦੀਆਂ।
ਘੇਰਦੀਆਂ।
ਅੰਦਰ ਨਾ ਆਪਣੇ ਕੈਮੀਕਲ ਹੁੰਦੇ ਆ, ਉਹਨਾਂ ਦਾ ਬੈਲੈਂਸ ਰਹਿਣਾ ਬਹੁਤ ਜ਼ਰੂਰੀ ਆ। ਜਿਹੜਾ ਘਟੀਆ ਜਿਹਾ ਬੰਦਾ ਹੁੰਦਾ, ਕਿਤੇ ਤਾਂ ਕਰ ਬਹਿੰਦਾ, ਮੁੜ ਕੇ ਉਹਨੂੰ ਡਰ ਹੋ ਜਾਂਦਾ ਵੀ ਮੈਂ ਢਿੱਲੋਂ ਦਾ ਮਾੜਾ ਕਰਤਾ ਯਾਰ, ਇਹਨੂੰ ਪਤਾ ਨਾ ਲੱਗ ਜੇ। ਉਹ ਜਿਹੜਾ ਡਰ ਹੁੰਦਾ, ਉਹਦੇ ਨਾਲ ਜਿਹੜੇ ਕੈਮੀਕਲ ਆ ਉਹਨਾਂ ਦਾ ਬੈਲੈਂਸ ਵਿਗੜ ਜਾਂਦਾ। ਜਦੋਂ ਬਾਈ ਉਹ ਵਿਗੜ ਗਿਆ, ਫਿਰ ਸ਼ੂਗਰ, ਬਲੱਡ ਪ੍ਰੈਸ਼ਰ, ਕੈਂਸਰ। ਤਾਂ ਹੀ ਲੋਕ ਕਹਿੰਦੇ ਨੇ ਬੰਦਾ ਬੜਾ ਕੁੱਤਾ ਸੀ ਤੇ ਯਾਰ ਕੀੜੇ ਪੈ ਕੇ ਮਰਿਆ ਉਹ, ਹਨਾ। ਕੀੜੇ ਪੈ ਕੇ ਤਾਂ ਹੀ ਮਰਦਾ ਹੁੰਦਾ ਵੀ ਉਹਦਾ ਜਿਹੜਾ ਬੈਲੈਂਸ ਆ
ਉਹ ਵਿਗੜਿਆ ਵਾ ਹੁੰਦਾ। ਅੰਦਰ ਜਿਹੜਾ ਲਿਕੁਇਡ ਆ ਉਹ ਖਰਾਬ ਹੋ ਜਾਂਦਾ, ਉਹਦਾ ਬੈਲੈਂਸ ਨਹੀਂ ਰਹਿੰਦਾ।
ਚਾਹੇ ਆਸਤਕ ਹੋ ਚਾਹੇ ਤੁਸੀਂ ਨਾਸਤਕ ਹੋ, ਤੁਹਾਡੀ ਸੋਚ ਖੇਡਦੀ ਹੈ ਬਾਈ। ਤੁਹਾਡੀ ਸੋਚ ਵਧੀਆ ਤਾਂ ਤੁਹਾਡੇ ਸਾਰੇ ਕੰਮ ਸਿੱਧੇ ਹੀ ਹੋਣਗੇ।
ਸਾਰੇ ਕੰਮ ਸਿੱਧੇ।
ਜੇ ਤੁਹਾਡੀ ਸੋਚ ਹੀ ਮਾੜੀ ਹੈ ਨਾ, ਉੱਤੋਂ ਕੱਪੜੇ ਜਿਹੋ ਜਿਹੀ ਮਰਜ਼ੀ ਪਾਈ ਫਿਰੋ, ਵਿਖਾਵਾ ਕਰੀ ਫਿਰੋ ਵੀ ਅਸੀਂ ਗੁਰਦੁਆਰੇ ਜਾਂਦੇ ਆ ਤੇ ਆਹ ਕਰਦੇ ਆ, ਬਥੇਰੇ ਲੋਕ ਮਿਲ ਜਾਂਦੇ ਆ ਬਾਈ ਵਿਖਾਵਾ ਕਰਨ ਵਾਲੇ ਨਾ, ਪਰ ਜੇ ਤੇਰਾ ਵਾਹ ਪੈਂਦਾ ਉਦੋਂ ਪਤਾ ਲੱਗਦਾ ਵੀ ਇਹ ਤਾਂ ਸੋਚ ਬਹੁਤ ਘਟੀਆ ਯਾਰ। ਇਹ ਬੰਦੇ ਨੇ ਵੇਸ ਕੀ ਬਣਾਇਆ ਆਪਦਾ ਯਾਰ, ਤੇ ਸੋਚ ਇਹਦੀ ਕਿੱਡੀ ਘਟੀਆ। ਉਹ ਜਿਹੇ ਬੰਦੇ ਇੱਥੇ ਮੈਂ ਅੱਖਾਂ ਸਾਹਮਣੇ ਭੁਗਤਦੇ ਵੇਖੇ।
ਬਾਈ ਜੀ, ਮਾੜੀ ਨੀਅਤ ਨੂੰ ਲੈ ਕੇ ਕੋਈ ਕੰਮ ਸ਼ੁਰੂ ਕਰ ਲਾ, ਉਹ ਸਿਰੇ ਨਹੀਂ ਚੜ੍ਹਦਾ, ਤੇ ਚੰਗੀ ਨੀਅਤ ਰੱਖ ਕੇ ਸ਼ੁਰੂ ਕਰ ਲਾ, ਉਹ ਸਿਰੇ ਲੱਗੂਗਾ।
ਇੱਥੇ ਹੀ ਆ ਬਾਈ ਨਰਕ ਸਵਰਗ ਇੱਥੇ ਹੀ ਆ।
ਹਾਂ।
ਚੰਗਾ ਕਰੋਗੇ ਤਾਂ ਤੁਹਾਡੇ ਨਾਲ ਚੰਗਾ ਹੋਊਗਾ, ਤੇ ਜੇ ਮਾੜਾ ਕਰੋਗੇ ਤਾਂ ਮਾੜਾ ਹੋਣਾ ਹੀ ਹੋਣਾ, ਇਹ ਗਰੰਟੀ ਆ।
ਇਹ ਨਾ ਨੇਚਰ ਹੁੰਦਾ ਬੰਦਿਆਂ ਦਾ ਯਾਰ।
ਨੇਚਰ ਹੁੰਦਾ, ਖਾਨਦਾਨੀ ਵੀ ਹੁੰਦੀ ਆ।
ਖਾਨਦਾਨੀ ਹੁੰਦੀ ਆ।
ਮੈਂ ਇਹੋ ਜਿਹੇ ਲੋਕ ਵੇਖੇ ਜਿਨ੍ਹਾਂ ਦਾ ਦਾਦਾ ਮਾੜਾ ਸੀ, ਗਾਂਹ ਪੋਤੇ ਵੀ ਮਾੜੇ ਆ।
ਮਾੜੇ ਹੀ ਆ, ਉਹਨਾਂ ਦੀ ਨਸਲ ਉਹੀ ਰਹਿੰਦੀ ਆ।
ਮੈਂ ਬਾਈ ਉਹਦੀਆਂ ਚੀਜ਼ਾਂ ਬਹੁਤ ਨੋਟ ਕਰਦਾ। ਇੱਕ ਬੰਦੇ ਦਾ ਦਾਦਾ ਮਾੜਾ ਸੀ ਤੇ ਟਾਊਟ ਸੀ ਉਹ ਪੁਲਿਸ ਦਾ। ਤੇ ਉਹ ਆਪ ਕਹਿੰਦਾ ਹੁੰਦਾ ਸੀ ਸਾਡਾ ਬੁੜਾ ਟਾਊਟ ਸੀ ਪੁਲਿਸ ਦਾ, ਅੰਗਰੇਜ਼ਾਂ। ਤੇ ਉਹ ਜਿਹੜਾ ਉਹਦਾ ਪੋਤਾ ਉਹ ਉਦੋਂ ਵੀ ਮਾੜਾ। ਚਿੱਟਾ ਪੀਂਦਾ ਉਹ।
ਅੱਛਾ।
ਤੇ ਉਹਨੇ ਕਿਸੇ ਦਾ ਚੰਗਾ ਹੀ ਨਹੀਂ ਕਰਨਾ। ਮੈਂ ਕਿਹਾ ਯਾਰ ਆਹ ਤਾਂ ਜਮਾਂ ਦਾਦੇ ਦੀ ਪੈੜ 'ਚ ਪੈੜ ਰੱਖੀ ਹੋਇਆ ਪਤੰਦਰ, ਹਨਾ। ਤੇ ਜਿਹੜੇ ਬੰਦੇ ਆਪ ਸ਼ਰੀਫ ਆ ਨਾ, ਉਹਨਾਂ ਦੇ ਬੱਚੇ ਵੀ ਵਧੀਆ ਹੋ ਸਕਦਾ ਕਿਤੇ ਭਟਕ ਜਾਣ, ਪਰ ਕੁਦਰਤ ਉਹਨਾਂ ਨੂੰ ਲਾਈਨ ਤੇ ਲੈ ਆਉਂਦੀ ਆ ਆਪੇ ਹੀ।
ਬੱਚੇ ਹੁੰਦੇ ਉਹੀ। ਹਾਂ।
ਸੋ ਇਹੋ ਜਿਹੀਆਂ ਗੱਲਾਂ ਢਿੱਲੋਂ।
ਉਹਨਾਂ 'ਚ ਜਿਹੜੇ ਨੈਤਿਕ ਗੁਣ ਹੁੰਦੇ ਆ ਨਾ, ਉਹ ਉਹੀ ਰਹਿੰਦੇ ਆ।
ਉਹ ਨਹੀਂ ਕਿਸੇ ਪਾਸੇ ਜਾਂਦੇ।
ਉਹ ਨਹੀਂ ਚੇਂਜ ਹੁੰਦੇ।
ਚੰਗਿਆਈ ਨਹੀਂ ਮਰਦੀ।
ਠੀਕ ਆ, ਹਾਲਾਤਾਂ ਦੇ ਹਿਸਾਬ ਨਾਲ ਕਈ ਵਾਰੀ ਕੋਈ ਅੱਗਾ ਪਿੱਛਾ ਹੋ ਜਾਂਦਾ।
ਗੱਲ ਸੁਣ ਮੇਰੀ, ਲਿਖਿਆ ਹੁੰਦਾ ਨਾ, ਚੰਗਿਆਈ ਮਰਦੀ ਨਹੀਂ। ਇਹ ਵੇਖਣ ਚ ਗੱਲਾਂ ਆਪਾਂ ਨੂੰ ਐਂ ਲੱਗਦੀਆਂ ਵੀ ਛੋਟੀ ਜਿਹੀ ਗੱਲ ਆ, ਵੈਸੇ ਹੀ ਲਿਖਿਆ, ਪਰ ਇਹਦਾ ਖੇਤਰ ਬਹੁਤ ਵੱਡਾ। ਜਦੋਂ ਇਹੋ ਜਿਹਾ ਕੁਛ ਵੇਹਣੇ ਆ ਨਾ, ਉਦੋਂ ਪਤਾ ਲੱਗਦਾ ਚੰਗਿਆਈ ਕਦੇ ਨਹੀਂ ਮਰਦੀ।
ਨਹੀਂ ਮਰਦੀ।
ਜਿਹੜਾ ਝੂਠ ਆ, ਉਹ ਬੰਦੇ ਨੂੰ ਉੱਠਣ ਨਹੀਂ ਦਿੰਦਾ, ਲੈ ਕੇ ਬਹਿ ਜਾਂਦਾ।
ਬਿਲਕੁਲ।
ਝੂਠ ਤੇ ਮਾੜੀ ਸੋਚ।
ਬਿਲਕੁਲ, ਬਿਲਕੁਲ, ਬਿਲਕੁਲ ਬਾਈ।
ਚਲ ਪਰਮਾਤਮਾ ਕਰੇ ਹਰੇਕ ਤੋਂ ਭਲਾ ਕਰਾਵੇ। ਮੈਂ ਤੜਕੇ ਇਹ ਸੋਚਦਾ ਨਾ ਵੀ ਪਰਮਾਤਮਾ ਮੇਰੇ ਕਰਕੇ ਕਿਸੇ ਦੀ ਆਤਮਾ ਨਾ ਦੁਖੀ ਹੋਵੇ। ਕਿਸੇ ਦੀ ਆਤਮਾ ਦੁਖੀ ਕਰਨੀ ਵੀ ਸਭ ਤੋਂ ਵੱਡੀ ਬਿਮਾਰੀ ਆ, ਸਭ ਤੋਂ ਵੱਡਾ ਪਾਪ ਆ। ਜੇ ਆਪਾਂ ਕਿਸੇ ਚੰਗੇ ਭਲੇ ਬੰਦੇ ਦੀ ਨਾ ਕੁਛ ਕਹਿ ਕੇ, ਜਾਂ ਕੋਈ ਮੁਲਾਜ਼ਮ ਤੁਹਾਡੇ ਕੋਲੇ ਕੰਮ ਕਰਦਾ, ਮੇਰੇ ਕੋਲੇ ਕਰਦੇ ਆ ਮੁਲਾਜ਼ਮ, ਕਦੇ ਪੁੱਛ ਲਈਂ ਵੀ ਇਹ ਬੰਦਾ ਕਦੇ ਤੁਹਾਨੂੰ ਉੱਚਾ ਨੀਵਾਂ ਗਲਤ ਬੋਲਿਆ? ਜਮਾਂ ਹੀ ਨਹੀਂ, ਮਤਲਬ ਹੀ ਨਹੀਂ।
ਨਹੀਂ, ਬਹੁਤ ਵਧੀਆ
ਇਹ ਹੁੰਦਾ ਵੀ ਯਾਰ ਆਪਾਂ ਕਿਸੇ ਦੀ ਆਤਮਾ ਨਹੀਂ ਦੁਖੀ ਕਰਨੀ। ਜੇ ਕੋਈ ਤੁਹਾਡੀ ਕਰਦਾ, ਉਹ ਤੋਂ ਪਾਸਾ ਵੱਟ ਜਾਓ।
ਉਹ ਤੋਂ ਟਾਲਾ ਵਾ।
ਉਹਦੇ ਨਾਲ ਕਲੇਸ਼ ਨਾ ਪਾਓ, ਉਹ ਤੋਂ ਪਾਸਾ ਵੱਟ ਜਾਓ।
ਸਹੀ ਗੱਲ ਹੈ ਬਰਾੜ ਸਾਹਿਬ।
ਚੱਲ ਗਏ ਢਿੱਲੋਂ?
ਹੋਰ।